ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਕੂੜੇ-ਕਚਰੇ ਦੇ ਉੱਚੇ ਹੁੰਦੇ ਪਹਾੜ ਅਤੇ ਇਨ੍ਹਾਂ ਕਾਰਨ ਵਾਤਾਵਰਣ ਦੇ ਪ੍ਰਦੂਸ਼ਿਤ ਹੋਣ ਦੀ ਸਮੱਸਿਆ ਨੂੰ ਲੈ ਕੇ ਸਰਵਉੱਚ ਅਦਾਲਤ ਵੱਲੋਂ ਕੀਤੀ ਗਈ ਟਿੱਪਣੀ ਬਿਨਾਂ ਸ਼ੱਕ ਬਹੁਤ ਮਹੱਤਵਪੂਰਨ ਹੈ, ਪਰ ਇਹ ਸਮੱਸਿਆ ਸਿਰਫ਼ ਕੌਮੀ ਰਾਜਧਾਨੀ ਦੀ ਹੀ ਨਹੀਂ ਹੈ, ਸਗੋਂ ਪੂਰਾ ਦੇਸ਼ ਕੂੜੇ-ਕਚਰੇ ਤੋਂ ਪੈਦਾ ਹੁੰਦੇ ਹਵਾ ਪ੍ਰਦੂਸ਼ਣ ਦੀ ਸਮੱਸਿਆ ਤੋਂ ਪ੍ਰਭਾਵਿਤ ਹੋ ਰਿਹਾ ਹੈ। ਡੰਡੀ। ਇਸ ਲਈ ਇਸ ਨੂੰ ਕੌਮੀ ਸਮੱਸਿਆ ਮੰਨ ਕੇ ਪੂਰੇ ਦੇਸ਼ ਵਿੱਚ ਕੂੜੇ-ਕਰਕਟ ਦੇ ਹੱਲ ਲਈ ਕੋਈ ਵਿਆਪਕ ਯੋਜਨਾ ਬਣਾਈ ਜਾਣੀ ਚਾਹੀਦੀ ਹੈ। ਡੰਡੀ। ਸਰਵਉੱਚ ਅਦਾਲਤ ਨੇ ਇਸ ਸਮੱਸਿਆ ਨੂੰ ਅਤਿ ਗੰਭੀਰ ਕਰਾਰ ਦਿੰਦਿਆਂ ਇਸ ਦਾ ਹੱਲ ਅਤੇ ਨਿਪਟਾਰਾ ਨਾ ਕੀਤੇ ਜਾਣ ਉੱਤੇ ਨਿਸ਼ਚਿਤ ਮਿਆਦ ਦੇ ਅੰਦਰ ਅਦਾਲਤ ਵੱਲੋਂ ਸਖ਼ਤ ਫੈਸਲਾ ਲਏ ਜਾਣ ਦੀ ਵੀ ਚੇਤਾਵਨੀ ਦਿੱਤੀ ਹੈ। ਡੰਡੀ। ਸਰਵਉੱਚ ਅਦਾਲਤ ਨੇ ਆਮ ਲੋਕਾਂ ਨੂੰ ਪ੍ਰਦੂਸ਼ਣ ਯੁਕਤ ਵਾਤਾਵਰਣ ਵਿੱਚ ਜਿਊਣ ਲਈ ਮਜਬੂਰ ਕਰਨ ਵਰਗੇ ਹਾਲਾਤ ਨੂੰ ਮਨੁੱਖਾਂ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਾਰ ਦਿੱਤਾ ਹੈ। ਡੰਡੀ। ਅਦਾਲਤ ਵੱਲੋਂ ਇਸ ਹਾਲਾਤ ਦੇ ਗੰਭੀਰ ਹੱਦ ਤੱਕ ਪਹੁੰਚ ਜਾਣ ਦੀ ਚੇਤਾਵਨੀ ਵੀ ਦਿੱਲੀ ਦੀ ਸਰਕਾਰ ਨੂੰ ਦਿੱਤੀ ਗਈ ਹੈ। ਡੰਡੀ। ਇਸ ਸਬੰਧੀ ਸਰਵਉੱਚ ਅਦਾਲਤ ਵਿੱਚ ਪੇਸ਼ ਕੀਤੀ ਗਈ ਇੱਕ ਰਿਪੋਰਟ ਅਨੁਸਾਰ ਰਾਜਧਾਨੀ ਦਿੱਲੀ ਵਿੱਚ ਹਰ ਦਿਨ 3800 ਟਨ ਤੋਂ ਵੱਧ ਅਣਸੋਧਿਆ ਕੂੜਾ ਜਮ੍ਹਾਂ ਹੋ ਰਿਹਾ ਹੈ। ਡੰਡੀ। ਜੇਕਰ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿੰਦਾ ਹੈ ਤਾਂ ਬਿਨਾਂ ਸ਼ੱਕ ਦੇਸ਼ ਦੀ ਕੇਂਦਰੀ ਸਰਕਾਰ ਅਤੇ ਦਿੱਲੀ ਸਰਕਾਰ ਵਿਦੇਸ਼ਾਂ ਤੋਂ ਆਉਣ ਵਾਲੇ ਮਹਿਮਾਨਾਂ ਨੂੰ ਕਿਵੇਂ ਆਪਣਾ ਸਾਫ਼ ਸਵੱਛ ਸ਼ਹਿਰ ਦਿਖਾਉਣ ਯੋਗ ਹੋ ਸਕਣਗੀਆਂ। ਡੰਡੀ। ਅਦਾਲਤ ਵੱਲੋਂ ਦਿੱਲੀ ਅਤੇ ਇਸ ਦੇ ਆਸ-ਪਾਸ ਦੇ ਖੇਤਰਾਂ ਵਿੱਚ ਹੋ ਰਹੇ ਵਿਕਾਸ ਕਾਰਜਾਂ ਨੂੰ ਵੇਖਦਿਆਂ ਠੋਸ ਮਲਬੇ ਅਤੇ ਕੂੜੇ ਵਿੱਚ ਹੋਰ ਵਾਧਾ ਹੋਣ ਦੀ ਗੱਲ ਵੀ ਕਹੀ ਗਈ ਹੈ ਡੰਡੀ। ਅਦਾਲਤ ਵੱਲੋਂ ਇਸ ਲਈ ਸ਼ਹਿਰੀ ਵਿਕਾਸ ਸਕੱਤਰ ਨੂੰ ਹੋਰ ਸਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਕਰਕੇ ਕੋਈ ਹੱਲ ਲੱਭਣ ਲਈ ਵੀ ਕਿਹਾ ਹੈ ਡੰਡੀ। ਅਸੀਂ ਸਮਝਦੇ ਹਾਂ ਕਿ ਬੇਸ਼ੱਕ ਸਰਵਉੱਚ ਅਦਾਲਤ ਨੇ ਇਹ ਟਿੱਪਣੀ ਖਾਸ ਤੌਰ ਉੱਤੇ ਰਾਜਧਾਨੀ ਦਿੱਲੀ ਖੇਤਰ ਲਈ ਕੀਤੀ ਹੈ, ਪਰ ਥੋੜ੍ਹੀ ਬਹੁਤ ਅਜਿਹੀ ਹਾਲਤ ਪੂਰੇ ਦੇਸ਼ ਦੀ ਹੈ ਡੰਡੀ। ਇੱਕ ਸਰਵੇਖਣ ਅਨੁਸਾਰ ਭਾਰਤ ਦੁਨੀਆ ਦੇ ਨਕਸ਼ੇ ਉੱਤੇ ਇਸ ਮਾਮਲੇ ਵਿੱਚ ਫਾਡੀ, ਭਾਵ ਬਹੁਤ ਪਛੜਿਆ ਹੋਇਆ ਦੇਸ਼ ਹੈ ਡੰਡੀ। ਹਾਲਾਂਕਿ ਦੇਸ਼ ਅੰਦਰ ਹੋਰ ਰਾਜਾਂ ਵਿੱਚ ਵੀ ਕੂੜੇ ਕਚਰੇ ਦੀ ਸੰਭਾਲ ਲਈ ਸਥਿਤੀ ਕੋਈ ਜ਼ਿਆਦਾ ਬਿਹਤਰ ਨਹੀਂ ਹੈ ਡੰਡੀ। ਪੰਜਾਬ ਵੀ ਇਸ ਮਾਮਲੇ ਵਿੱਚ ਕਾਫ਼ੀ ਹੇਠਲੇ ਸਥਾਨ ਉੱਤੇ ਹੈ ਡੰਡੀ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਕੂੜੇ ਕਚਰੇ ਦੀ ਸੰਭਾਲ ਨਾ ਹੋ ਸਕਣ ਦਾ ਮੁੱਦਾ ਅਕਸਰ ਚਰਚਾ ਵਿੱਚ ਬਣਿਆ ਰਹਿੰਦਾ ਹੈ ਡੰਡੀ। ਪੰਜਾਬ ਦੇ ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ ਵਰਗੇ ਮਹਾਨਗਰ ਕੂੜੇ ਕਚਰੇ ਅਤੇ ਹਵਾ ਪ੍ਰਦੂਸ਼ਣ ਦੀ ਸਮੱਸਿਆ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਹਨ ਡੰਡੀ। ਕੂੜੇ ਦੇ ਢੇਰ ਲਗਾਤਾਰ ਉੱਚੇ ਹੁੰਦੇ ਜਾ ਰਹੇ ਹਨ, ਪਰ ਇਹਨਾਂ ਦੇ ਹੱਲ ਲਈ ਕੋਈ ਉਪਾਅ ਜਾਂ ਯੋਜਨਾਬੰਦੀ ਸੂਬਾ ਸਰਕਾਰ।